ਭਾਗਾਂ ਤੋਂ ਹੀਣਿਆਂ ਨੂੰ ਅੰਮ੍ਰਿਤ ਨਹੀਂ ਪੀਣਾ ਮਿਲਦਾ। ਭਾਗਾਂ ਤੋਂ ਹੀਣਿਆਂ ਨੂੰ ਅੰਮ੍ਰਿਤ ਨਹੀਂ ਪੀਣਾ ਮਿਲਦਾ। ਭਾਗਾਂ ਤੋਂ ਹੀਣਿਆਂ ਨੂੰ ਅੰਮ੍ਰਿਤ ਨਹੀਂ ਪੀਣਾ। ਭਾਗਾਂ ਤੋਂ ਹੀਣਿਆਂ ਨੂੰ ਅੰਮ੍ਰਿਤ ਨਹੀਂ ਪੀਣਾ। ਜੀ ਭਾਗਾਂ ਤੋਂ ਹੀਣਿਆਂ ਨੂੰ ਅੰਮ੍ਰਿਤ ਨਹੀਂ ਪੀਣਾ। ਭਾਗਾਂ ਤੋਂ ਹੀਣਿਆਂ ਨੂੰ ਅੰਮ੍ਰਿਤ ਨਹੀਂ। ਅੰਮ੍ਰਿਤ ਕੌੜਾ ਤੇ ਜ਼ਹਿਰ ਮਿੱਠੀ ਲੱਗਦੀ, ਭਾਗਾਂ ਦੇ ਹੀਣਿਆਂ ਨੂੰ। ਅੰਮ੍ਰਿਤ ਕੌੜਾ ਤੇ ਜ਼ਹਿਰ ਮਿੱਠੀ ਲੱਗਦੀ, ਮਾੜੇ ਭਾਗਾਂ ਵਾਲਿਆਂ ਨੂੰ। ਅੰਮ੍ਰਿਤ ਕੌੜਾ ਤੇ ਜ਼ਹਿਰ ਮਿੱਠੀ, ਮਾੜੇ ਭਾਗਾਂ ਵਾਲਿਆਂ। ਅੰਮ੍ਰਿਤ ਕੌੜਾ ਤੇ ਜ਼ਹਿਰ ਮਿੱਠੀ ਲੱਗਦੀ, ਮਾੜੇ ਭਾਗਾਂ। ਸੋ ਜਦੋਂ ਪਹਾੜੀ ਰਾਜੇ ਇਕੱਠੇ ਹੋ ਕੇ ਆਏ ਵਿਸਾਖੀ ਦੇ ਪੁਰਬ ਤੇ, ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ, ਸੋ ਜਦੋਂ ਬਹੁਤ ਵੱਡਾ ਸੰਗਤਾਂ ਦਾ ਇਕੱਠ ਹੋਇਆ ਤੇ ਪਹਾੜੀ ਰਾਜੇ ਵੀ ਆਏ ਸੀ। ਸੋ ਉਹਨਾਂ ਨੇ ਇਕੱਠੇ ਹੋ ਕੇ ਬੇਨਤੀ ਕੀਤੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿ ਮਹਾਰਾਜ, ਜਿਹੜਾ ਤੁਸੀਂ ਇਹ ਅੰਮ੍ਰਿਤ ਤਿਆਰ ਕੀਤਾ, ਅਸੀਂ ਵੀ ਛਕ ਲਵਾਂਗੇ, ਪਰ ਸਾਡੀ ਇੱਕ ਸ਼ਰਤ ਹੈ ਕਿ ਸਾਨੂੰ ਰਾਜਿਆਂ ਨੂੰ ਕੱਲਿਆਂ ਕੱਲਿਆਂ ਨੂੰ, ਉੱਚੀ ਜਾਤ ਵਾਲਿਆਂ ਨੂੰ ਕੱਲਿਆਂ ਨੂੰ ਛਕਾਓ, ਫਿਰ ਤਾਂ ਅਸੀਂ ਛਕ ਲਵਾਂਗੇ, ਪਰ ਸਾਰਿਆਂ ਦੇ ਵਿੱਚ ਅਸੀਂ ਇਕੱਠਿਆਂ ਨਹੀਂ ਛਕ ਛਕਣਾ। ਤੁਸੀਂ ਤੇ ਸਾਰੇ ਚਾਰੇ ਵਰਨਾਂ ਦੇ ਲੋਕ ਇੱਕ ਥਾਂ 'ਤੇ ਇਕੱਠੇ ਕਰ ਦਿੱਤੇ ਆ, ਸੋ ਇਹ ਸਾਨੂੰ ਮਨਜ਼ੂਰ ਨਹੀਂ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਵਾਬ ਦੇ ਦਿੱਤਾ ਸੀ, ਕਹਿੰਦੇ ਜਾਓ ਰਾਜਿਓ, ਤੁਹਾਡੇ ਕਹਿੰਦੇ ਭਾਗਾਂ ਦੇ ਵਿੱਚ ਅੰਮ੍ਰਿਤ ਹੈ ਹੀ ਨਹੀਂ। ਸੋ ਕਹਿੰਦੇ ਜੇ ਛਕਣਾ ਹੈ ਤੇ ਸਾਰੀ ਸੰਗਤ ਵਿੱਚ ਰਲ ਕੇ ਇਕੱਠੇ ਛਕਣਾ ਛਕਣਾ ਪੈਣਾ, ਸੋ ਕੱਲਿਆਂ ਨੂੰ ਤੁਹਾਨੂੰ ਅੰਮ੍ਰਿਤ ਨਹੀਂ ਮਿਲਣਾ। ਤੇ ਜਦੋਂ ਉਹ ਜਿੱਦਾਂ ਕਰਦੇ ਸੀ, ਮਹਾਰਾਜ ਕਹਿੰਦੇ ਜਾਓ, ਸੋ ਤੁਹਾਡੇ ਵਾ ਤੁਹਾਡੇ ਕਹਿੰਦੇ ਭਾਗਾਂ 'ਚ ਹੀ ਹੈ ਨਹੀਂ, ਤੁਸੀਂ ਅੰਮ੍ਰਿਤ ਨਹੀਂ ਛਕ ਸਕਦੇ, ਜਾਓ। ਉਹਨਾਂ ਨੇ ਮਰ ਮਹਾਰਾਜ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ ਸੀ। ਸੋ ਜਿਹੜੇ ਜਾਤ ਪਾਤ ਦਾ ਹੰਕਾਰ ਕਰਦੇ ਸੀ, ਸੋ ਆਓ ਜਿਹੜਾ ਜਾਤ ਪਾਤ ਦਾ ਹੰਕਾਰ ਕਰਦੇ, ਸੋ ਗੁਰੂ ਦੀ ਨਜ਼ਰਾਂ 'ਚ ਉਹ ਪ੍ਰਵਾਨ ਨਹੀਂ ਹੁੰਦਾ। ਸੋ ਗੁਰੂ ਦੀ ਨਜ਼ਰਾਂ 'ਚ ਉਹੀ ਪ੍ਰਵਾਨ ਹੈ ਜਿਹੜਾ ਆਪਾ ਆਪ ਤਿਆਗ ਕੇ ਸੋ ਗੁਰੂ ਦੀ ਸ਼ਰਨ ਵਿੱਚ ਆਵੇ ਤੇ ਗੁਰੂ ਦੇ ਬਚਨਾਂ ਨੂੰ ਸਿਰ ਮੱਥੇ ਤੇ ਮੰਨੇ। ਖੰਡੇ ਬਾਟੇ ਦਾ ਜਿਹੜਾ ਅੰਮ੍ਰਿਤ ਛਕੇਗਾ, ਉਹਦਾ ਹੀ ਜਨਮ ਸੁਹੇਲਾ ਹੋਣਾ। ਸੋ ਗੁਰੂ ਪਿਆਰੇ, ਉਹੀ ਗੁਰੂ ਦਾ ਸੱਚਾ ਸਿੱਖ ਹੈ, ਸੋ ਜੋ ਗੁਰੂ ਦੇ ਪਾਏ ਹੋਏ ਪੂਰਨਿਆਂ ਤੇ ਚੱਲਦਾ ਹੈ। ਜੋ ਆਪਣੀ ਮਰਜ਼ੀ ਕਰਦਾ ਹੈ, ਸੋ ਉਹ ਗੁਰੂ ਦਾ ਕਦੀ ਵੀ ਸੱਚਾ ਸਿੱਖ ਨਹੀਂ ਹੋ ਸਕਦਾ। ਸੋ ਆਓ ਪੜੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ।